ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦੇਓ। ਅੱਜ ਸਾਡੇ ਨਾਲ ਤਰਨਜੀਤ ਸਿੰਘ ਜੀ ਕੁਲੀ ਜੁੜੇ ਨੇ, ਜੋ ਕਿ ਪੰਜਾਬ ਰਾਜ ਸਹਿਕਾਰੀ ਸਕੱਤਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ ਅਤੇ ਡਕੌਂਦਾ ਯੂਨੀਅਨ ਦੇ ਮੀਤ ਪ੍ਰਧਾਨ ਨੇ, ਅਤੇ ਇਹਨਾਂ ਨੇ ਆਪਣਾ ਕਿਸਾਨੀ ਸੰਘਰਸ਼ ਦੇ ਵਿੱਚ ਵੀ ਬਹੁਤ ਵੱਡਾ ਅਹਿਮ ਰੋਲ ਅਦਾ ਕੀਤਾ ਅਤੇ ਨਾਲ ਹੁਣ ਵੀ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ। ਹਲਕੇ ਦੇ ਵਿੱਚ ਇਹੋ ਜਿਹਾ ਕੋਈ ਪਿੰਡ ਨਹੀਂ ਬਚਿਆ ਹੋਣਾ ਜਿੱਥੇ ਇਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਅਤੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਹਰੇਕ ਧਰਨੇ ਦੇ ਵਿੱਚ ਸਾ ਮੈਨੂੰ ਇਹ ਮਿਲਦੇ ਰਹੇ ਨੇ। ਪਹਿਲਾਂ ਜਦੋਂ ਜਦੋਂ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਏਕਤਾ ਦੇ ਨਾਲ ਮਿਲ ਕੇ ਵੀ ਕਿਸਾਨੀ ਸੰਘਰਸ਼ ਦੇ ਵਿੱਚ ਰੋਲ ਅਦਾ ਕੀਤਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਡਕੌਂਦਾ ਦੇ ਵਿੱਚ ਜਾ ਕੇ ਆਪਣਾ ਹਰੇਕ ਧਰਨਿਆਂ ਦੇ ਉੱਤੇ ਕਿਸਾਨੀ ਸੰਘਰਸ਼ ਨੂੰ ਮਜ਼ਬੂਤ ਕਰਨ ਦੇ ਲਈ, ਲੀਹਾਂ ਦੇ ਉੱਤੇ ਲੈ ਕੇ ਆਉਣ ਲਈ, ਅਤੇ ਅਨੇਕਾਂ ਵਾਰ ਇਹ ਦਿੱਲੀ ਵੀ ਗਏ ਨੇ। ਅੱਜ ਇਹ ਜੁੜੇ ਨੇ ਅਤੇ ਅੱਜ ਅਸੀਂ ਇਹਨਾਂ ਦਾ ਦੇਸ਼ ਦੁਨੀਆ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ। ਤੁਹਾਡਾ ਤਰਨਜੀਤ ਕੁਲੀ ਜੀ ਦੇਸ਼ ਦੁਨੀਆ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਹੈ, ਜੀ ਆਇਆਂ ਨੂੰ।
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਦਾ ਸਾਡਾ ਜਿਹੜਾ ਟੌਪਿਕ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਵੇਰਕਾ ਦੇ ਨਾਲ ਜੁੜੇ ਹੋਏ ਨੇ ਅਤੇ ਇਹ ਵੇਰਕਾ ਦੇ ਇਹ ਪਿੰਡ ਦੇ ਵਿੱਚ ਸੈਕਟਰੀ ਵੀ ਨੇ, ਅਤੇ ਇਹਨਾਂ ਨਾਲ ਗੱਲਬਾਤ ਦਾ ਜਿਹੜਾ ਹੈਗਾ ਵਿਸ਼ਾ ਉਹ ਸ਼ੁਰੂ ਕਰਦੇ ਹਾਂ ਕਿ ਕਿਸਾਨਾਂ ਨੂੰ ਪਸ਼ੂ ਪਾਲਣ ਦੇ ਵਿੱਚ ਕੀ ਸਮੱਸਿਆ ਆ ਰਹੀਆਂ ਨੇ, ਦੁੱਧ ਉਤਪਾਦਕਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆ ਆ ਰਹੀਆਂ ਨੇ ਅਤੇ ਇਹਨਾਂ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ ਅਤੇ ਡੈਅਰੀ ਨੂੰ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਅਤੇ ਆਪਣੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਮਜ਼ਬੂਤ ਅਤੇ ਲੀਹਾਂ 'ਤੇ ਲੈ ਕੇ ਆਇਆ ਜਾਵੇ, ਵੇਰਕਾ ਦੀ ਤਰੱਕੀ ਦੇ ਲਈ ਹੋਰ ਕੀ ਕੀ ਉਪਰਾਲੇ ਨੇ ਜਿਹੜੇ ਸਾਨੂੰ ਕਰਨੇ ਚਾਹੀਦੇ ਨੇ। ਪਹਿਲਾਂ ਤਾਂ ਜੀ ਅਸੀਂ ਇਹ ਤੁਹਾਡੇ ਤੋਂ ਪੁੱਛਣਾ ਚਾਹ ਚਾਹੁੰਦੇ ਹਾਂ ਕਿ ਜਿਹੜੀ ਇਹ ਵੇਰਕਾ ਹੈ ਨਾ, ਇਹਦੀ ਹੋਂਦ ਕਦੋਂ ਸ਼ੁਰੂ ਹੋਈ ਅਤੇ ਇਹਦੀ ਕੀ ਲੋੜ ਪਈ?
ਹਾਂਜੀ, ਜਿਹੜਾ ਜੀ ਇਹ ਪਸ਼ੂ ਪਾਲਣ ਦਾ ਕਿੱਤਾ, ਇਹ ਸਦੀਆਂ ਪੁਰਾਣਾ ਕਿੱਤਾ ਹੈ। ਇਨਸਾਨ ਨੇ ਪਸ਼ੂ ਰੱਖਣੇ ਪਹਿਲਾਂ ਸ਼ੁਰੂ ਕੀਤੇ ਨੇ, ਉਦੋਂ ਬਾਅਦ 'ਚ ਇਹਨੇ ਖੇਤੀ ਕਰਨੀ ਸ਼ੁਰੂ ਕੀਤੀ ਆ। ਤੁਸੀਂ ਅੱਜ ਵੀ ਦੇਖੋ, ਜਿਹੜੇ ਬੰਦੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ, ਜਿਹਦੇ ਕੋਲ ਵਿਸਵਾ ਵੀ ਜ਼ਮੀਨ ਦਾ ਨਹੀਂ ਹੈਗਾ, ਉਹ ਵੀ ਅੱਜ ਪਸ਼ੂ ਰੱਖ ਕੇ, ਇੱਕ ਦੋ ਰੱਖ ਕੇ ਆਪਦਾ ਔਖਾ ਸੌਖਾ ਗੁਜ਼ਾਰਾ ਕਰਦਾ। ਜਾਂ ਆਪਾਂ ਦੇਖਦੇ ਹਾਂ ਕਈ ਘਰਾਂ ਦੇ ਵਿੱਚ ਇਕੱਲੀਆਂ ਔਰਤਾਂ ਹੁੰਦੀਆਂ ਨੇ, ਆਦਮੀ ਕੋਈ ਹੁੰਦਾ ਨਹੀਂ, ਉਹ ਵੀ ਆਪਦਾ ਇੱਕ ਦੋ ਪਸ਼ੂ ਰੱਖ ਕੇ ਆਪਦਾ ਪਰਿਵਾਰ ਪਾਲਦੀਆਂ ਆਪਾਂ ਦੇਖੀਆਂ ਨੇ। ਦੂਜਾ ਖੇਤੀ ਨਾਲ ਰਿਲੇਟਡ ਕਿੱਤਾ ਇਹ।
ਖੇਤੀ ਅਤੇ ਪਸ਼ੂ ਪਾਲਣ ਇਹਨੂੰ ਇੱਕ ਦੂਜੇ ਦੇ ਪੂਰਕ ਮੰਨਿਆ ਗਿਆ, ਇਹ ਇੱਕ ਦੂਜੇ ਦੀਆਂ ਲੋੜਾਂ ਪੂਰੀਆਂ ਕਰਦੇ ਨੇ। ਖੇਤੀ ਤੋਂ ਬਿਨਾਂ ਤੁਸੀਂ ਚੰਗੀ ਤਰ੍ਹਾਂ ਪਸ਼ੂ ਨਹੀਂ ਰੱਖ ਸਕਦੇ ਅਤੇ ਪਸ਼ੂਆਂ ਤੋਂ ਬਿਨਾਂ ਤੁਸੀਂ ਚੰਗੀ ਤਰ੍ਹਾਂ ਖੇਤੀ ਕਰ ਨਹੀਂ ਸਕਦੇ। ਹੁਣ ਜਿਵੇਂ ਫਰਜ਼ ਕਰੋ ਕੋਈ ਆਪਣੇ ਕੋਲ ਇੱਕ ਵਿੱਘਾ ਜ਼ਮੀਨ ਦਾ ਹੀ ਫਾਲਤੂ ਪਿਆ ਹੋਇਆ ਜਾਂ ਪਨੀਰੀ ਵਾਲਾ ਥਾਂ ਕਈ ਵਾਰ ਆਪਣਾ ਬਚ ਜਾਂਦਾ, ਉੱਥੇ ਆਪਾਂ ਕਹਿੰਦੇ ਹਾਂ ਵੀ ਚੱਲ ਇੱਥੇ ਮੱਕੀ ਬੀਜ ਦੇ ਇੱਕ ਵਿੱਘੇ 'ਚ, ਜਾਂ ਆਪਾਂ ਕਹਿੰਦੇ ਵੀ ਚੱਲ ਇੱਥੇ ਬਾਜਰੇ ਦਾ ਸਿੱਟਾ ਦੇ ਦੇ। ਉਹ ਪਸ਼ੂਆਂ ਦੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਹਰੇ ਚਾਰੇ 'ਚ ਕੰਮ ਆ ਜਾਂਦਾ। ਅਤੇ ਜਿਹੜੀ ਉੱਧਰੋਂ ਪਸ਼ੂਆਂ ਦਾ ਵੇਸਟੇਜ ਹੁੰਦੀ ਆ, ਗੋਹਾ ਹੁੰਦਾ, ਉਹ ਖੇਤੀ ਦੇ ਵਿੱਚ ਕੰਮ ਆ ਜਾਂਦਾ, ਉਹ ਆਪਣੇ ਖਾਦ ਦੇ ਰੂਪ 'ਚ ਕੰਮ ਆ ਜਾਂਦਾ। ਕਿਉਂ ਹੋ ਗਏ ਨਾ ਇੱਕ ਦੂਏ ਦੇ ਦੋਏ ਪੂਰਕ ਹੋ ਗਏ। ਇਹ ਇਹ ਪਹਿਲਾਂ ਕੀ ਹੁੰਦਾ ਸੀ ਬਾਈ ਜੀ, ਖੇਤੀ ਦੇ ਵਿੱਚ ਨਾਲ ਨਾਲ ਜਿਹੜੇ ਪਸ਼ੂ ਲੋਕ ਰੱਖਦੇ ਸੀ ਬਹੁਤ ਥੋੜ੍ਹੇ ਹੁੰਦੇ ਸੀ, ਲੋਕਾਂ ਦੇ ਲੋੜਾਂ ਹੁੰਦੀਆਂ ਸੀ ਦੁੱਧ ਪੀਣ ਤੱਕ ਉਹ ਸੀਮਤ ਹੁੰਦੀਆਂ ਸੀ। ਇੱਕ ਦੋ ਘਰੇ ਮੱਝਾਂ ਰੱਖ ਲਈਆਂ, ਵੇਚਣ ਦਾ ਰੁਝਾਨ ਹੈ ਨਹੀਂ ਸੀ, ਨਾ ਹੀ ਉਹੋ ਜਿਹਾ ਕੋਈ ਢਾਂਚਾ ਡਿਵੈਲਪ ਹੋਇਆ ਹੋਇਆ ਸੀ। ਖੇਤੀ ਦੇ ਵਿੱਚ ਵਰਤੋਂ ਹੁੰਦੀ ਸੀ ਬਲਦਾਂ ਦੀ, ਸਾਰਾ ਕੰਮ ਬਲਦਾਂ ਦੇ ਨਾਲ ਆਪਾਂ ਕਰਦੇ ਸੀ।
ਸਰ, ਆਪਾਂ ਉਹੀ ਪ੍ਰਸ਼ਨ 'ਤੇ ਆਈਏ ਨਾ, ਇਹ ਹੋਂਦ ਕਦੋਂ ਹੋਈ ਤੇ ਇਹਨੂੰ ਕਿਉਂ ਲੋੜ ਪਈ?
ਹਾਂਜੀ ਹਾਂਜੀ ਉਹ 'ਤੇ ਆ ਰਹੇ ਹਾਂ। ਅਤੇ ਉਦੋਂ ਬਾਅਦ 'ਚ ਜਦੋਂ ਗਰੀਨ ਰੈਵੋਲਿਊਸ਼ਨ ਆਇਆ, ਖੇਤੀ ਦੇ ਵਿੱਚ ਬਲਦਾਂ ਦੀ ਜਗ੍ਹਾ ਮਸ਼ੀਨਰੀ ਆ ਗਈ, ਟਰੈਕਟਰ ਆ ਗਏ ਅਤੇ ਗਊਆਂ ਦੀ ਜਗ੍ਹਾ 'ਤੇ ਆ ਗਈਆਂ ਮੱਝਾਂ। ਅਤੇ ਆਜ਼ਾਦੀ ਤੋਂ ਬਾਅਦ 'ਚ ਇਹਦੇ ਵਿੱਚ ਵੱਡਾ ਉਭਾਰ ਦੇਖਣ ਨੂੰ ਮਿਲਿਆ। ਦੁੱਧ ਦੀ ਲੋੜ ਸ਼ਹਿਰਾਂ ਦੇ ਵਿੱਚ ਜ਼ਿਆਦਾ ਇਹਦੀ ਖਪਤ ਵਧਣ ਲੱਗ ਗਈ ਅਤੇ ਉਹ ਖਪਤ ਨੂੰ ਪੂਰਾ ਕਰਨ ਲਈ ਪੰਜਾਬ ਸਰਕਾਰ ਫਿਰ ਇੱਧਰ ਨੂੰ ਆਈ। ਇਹਨਾਂ ਨੇ ਉਹ ਕੋਆਪਰੇਟਿਵ ਸੁਸਾਇਟੀਆਂ ਦਾ ਢਾਂਚਾ ਪੰਜਾਬ ਦੇ ਵਿੱਚ ਸ਼ੁਰੂ ਕੀਤਾ, ਜਿਹਨੂੰ ਆਪਾਂ ਕਹਿੰਦੇ ਹਾਂ ਬਾਬੇ ਨਾਨਕ ਦਾ ਰਾਜ ਲੈ ਕੇ ਆਉਣਾ। ਉਹ ਨੇ ਆਹ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਸ਼ੁਰੂ, ਜਿੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਤਕੜਾ ਨਹੀਂ, ਕੋਈ ਮਾੜਾ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਇਹ ਆ ਬਾਬੇ ਨਾਨਕ ਦਾ ਰਾਜ, ਜਿਹਨੂੰ ਆਪਾਂ ਛੱਡੀ ਬੈਠੇ ਹਾਂ। ਬਾਹਰਲਿਆਂ ਨੇ ਇਹਨਾਂ ਨੂੰ ਪਹਿਲਾਂ ਫੜਿਆ ਹੋਇਆ ਸੀ। ਉੱਥੋਂ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਨੇ ਮਿਲਕ ਫੈਡ ਦੀ ਸਥਾਪਨਾ ਕਰਤੀ ਆ ਪੰਜਾਬ ਸਰਕਾਰ ਨੇ। ਉਹ ਮਿਲਕ ਫੈਡ ਦੇ ਵਿੱਚ ਇਹਨਾਂ ਨੇ ਪਿੰਡ ਪਿੰਡ ਜਾ ਕੇ ਪਿੰਡਾਂ ਦੀਆਂ ਕਮੇਟੀਆਂ ਬਣਾਈਆਂ, ਪ੍ਰਧਾਨ ਚੁਣੇ, ਇੱਕ ਸੈਕਟਰੀ ਰੱਖਿਆ ਅਤੇ ਉਹਨਾਂ ਨੇ ਪਿੰਡ ਪਿੰਡ ਉਹ ਅਦਾਰੇ ਖੋਲ੍ਹੇ ਨੇ। ਉੱਥੇ ਸਾਰਾ ਪਿੰਡ ਮਿਲ ਕੇ ਦੁੱਧ ਪਾਉਂਦਾ ਸੀ, ਆਪਸੀ ਭਾਈਚਾਰਾ ਲੋਕਾਂ ਦਾ ਵੱਧਦਾ ਸੀ ਅਤੇ ਇਹਨਾਂ ਨੇ ਦੁੱਧ ਦੀ ਪ੍ਰੋਡਕਸ਼ਨ ਨੂੰ ਜ਼ਿਆਦਾ ਪ੍ਰਮੋਟ ਕਰਦੇ ਕਰਦੇ ਪਿੰਡਾਂ ਦੇ ਵਿੱਚ ਕੈਂਪ ਵੀ ਲਾਏ ਨੇ ਇਹਨਾਂ ਨੇ। ਦੁੱਧ ਲੋਕਾਂ ਦੇ ਰੱਖਣ ਦਾ ਰੁਝਾਨ, ਮੱਝਾਂ ਰੱਖਣ ਦਾ ਰੁਝਾਨ ਵੱਧਦਾ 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 ਆਪਦੇ ਸਿਖਰਾਂ 'ਤੇ ਪਹੁੰਚਿਆ ਇਹ। ਅੱਜ ਤੁਸੀਂ ਦੇਖੋ ਵੇਰਕਾ ਦੇ ਕੋਲੇ ਰੋਜ਼ਾਨਾ ਦਾ ਵੀਹ ਲੱਖ ਲੀਟਰ ਦੁੱਧ ਆ, ਜਿਹਦੇ ਵਿੱਚੋਂ ਸੇਲ ਵੀ ਕਰਦੇ ਨੇ ਦੁੱਧ, ਦਹੀਂ, ਮੱਖਣ, ਪਨੀਰ, ਅਤੇ ਅੱਠ ਹਜ਼ਾਰ ਤੋਂ ਉੱਪਰ ਵੇਰਕਾ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਨੇ। ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ 'ਚ ਅੱਜ ਇਹਨਾਂ ਦੇ ਵੇਰਕਾ ਦੇ ਨੌ ਤਾਂ ਦੁੱਧ ਪਲਾਂਟ ਕੰਮ ਕਰਦੇ ਨੇ ਅਤੇ ਦੋ ਇਹਨਾਂ ਦੇ ਹੈਗੇ ਨੇ ਫੀਡ ਪਲਾਂਟ। ਇੱਕ ਤਾਂ ਆਪਣੇ ਕੋਲ ਹੀ ਇੱਥੇ ਪਿੰਡ ਭੱਟੀਆਂ 'ਚ ਹੀ ਲੱਗਿਆ ਹੋਇਆ। ਅਤੇ ਇਹ ਇਹਦੀ ਬਣਤਰ ਆ ਵੇਰਕਾ ਦੀ।
ਤੇ ਸਰ, ਮੈਂ ਤੁਹਾਨੂੰ ਨਾ ਕਈ ਸੰਘਰਸ਼ਾਂ ਦੇ ਵਿੱਚ ਵੀ ਦੇਖਿਆ ਅਤੇ ਤੁਹਾਡੀਆਂ ਜਿਹੜੀਆਂ ਇਹ ਸੈਕਟਰੀ ਦੀਆਂ ਪ੍ਰੋਬਲਮਾਂ ਨੇ, ਤੁਹਾਡੀਆਂ ਜਿਹੜੀਆਂ ਯੂਨੀਅਨ ਦੀਆਂ ਪ੍ਰੋਬਲਮਾਂ ਨੇ, ਇਹਦੇ ਲਈ ਤੁਸੀਂ ਆਪਣੇ ਵੇਰਕਾ ਨੂੰ ਅਵੇਅਰ ਕਰਨ ਦੇ ਲਈ, ਜਾਗਰੂਕ ਕਰਨ ਦੇ ਲਈ ਕਈ ਤਰ੍ਹਾਂ ਦੇ ਧਰਨੇ ਵੀ ਲਗਾਏ ਨੇ। ਤੁਹਾਨੂੰ ਕੀ ਸੈਕਟਰੀਆਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਮੇਨ?
ਦੇਖੋ ਜੀ, ਇੱਕ ਤਾਂ ਕੋਈ ਹੁੰਦੀਆਂ ਨੇ ਬੇਸਿਕ ਸਮੱਸਿਆਵਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਇੱਕ ਹੁੰਦੀਆਂ ਨੇ ਆਪ ਪੈਦਾ ਕੀਤੀਆਂ ਹੋਈਆਂ। ਹੁਣ ਸੈਕਟਰੀ ਸੁਸਾਇਟੀ ਦੀ ਜਿੰਦ ਜਾਨ ਹੁੰਦਾ, ਸਾਰਾ ਦੁੱਧ ਜਾਂ ਤਾਂ ਸੈਕਟਰੀ ਦੇ ਮੂੰਹ ਨੂੰ ਆਉਂਦਾ ਜਾਂ ਪ੍ਰਧਾਨ ਦੇ ਮੂੰਹ ਨੂੰ ਆਉਂਦਾ, ਤਾਂ ਜਿਹੜੀ ਉਹਦੇ ਕੰਮ ਕਰਦੇ ਆ ਕਮੇਟੀ ਜਾਂ ਉਹਦੇ ਕਰਕੇ ਆਉਂਦਾ ਹੁੰਦਾ। ਪਿੰਡ ਦੇ ਲੋਕ ਉੱਥੇ ਦੁੱਧ ਪਾਉਂਦੇ ਨੇ, ਪਰ ਵੇਰਕਾ ਇਹ ਭਰਮ ਦੇ ਵਿੱਚ ਆ ਮਿਲਕ ਫੈਡ, ਉਹ ਕਦੇ ਜਿਹੜਾ ਦੁੱਧ ਆ ਰਿਹਾ ਉਹ ਸਾਡੇ ਕਰਕੇ ਆ ਰਿਹਾ, ਸਾਡੀਆਂ ਨੀਤੀਆਂ ਕਰਕੇ ਆ ਰਿਹਾ, ਸਾਡੀਆਂ ਸਹੂਲਤਾਂ ਕਰਕੇ ਆ ਰਿਹਾ, ਪਰ ਇਹ ਗੱਲ ਗਲਤ ਆ। ਵੇਰਕਾ ਕਦੇ ਪਿੰਡਾਂ ਦੇ ਵਿੱਚ ਨਹੀਂ ਆਇਆ, ਪਿੰਡਾਂ ਦੇ ਲੋਕ ਕਦੇ ਉੱਥੇ ਪਲਾਂਟ ਦੇ ਵਿੱਚ ਨਹੀਂ ਗਏ ਹੈਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਨਾ, ਜਦੋਂ ਵੇਰਕਾ ਨੇ ਸਟਾਰਟ ਕੀਤਾ ਅਤੇ ਉਦੋਂ ਇਹਨਾਂ ਨੇ ਕੈਂਪ ਆਯੋਜਿਤ ਕੀਤੇ, ਘਰ ਘਰ ਗਏ ਹੋਣਗੇ।
ਹਾਂਜੀ,
ਵੱਡਾ ਇਹਨਾਂ ਦਾ ਵੇਰਕਾ ਦਾ ਵੀ ਵੱਡਾ ਮਤਲਬ ਇਹਦੇ ਵਿੱਚ ਜਿਹੜਾ ਉਪਰਾਲਾ, ਇਹਨਾਂ ਨੇ ਢਾਂਚਾ ਖੜ੍ਹਾ ਕੀਤਾ ਪੂਰੇ ਪੰਜਾਬ ਦੇ ਵਿੱਚ, ਅਤੇ ਵੱਡੀ ਇਹਨਾਂ ਦੀ ਸਖਤ ਮਿਹਨਤ ਹੈ।
ਬਿਲਕੁਲ ਜੀ, ਉਸ ਟਾਈਮ ਹੋਈ ਆ, ਸਖਤ ਮਿਹਨਤ ਹੋਈ ਆ। ਤੁਹਾਨੂੰ ਉਹੀ ਤਾਂ ਦੱਸਦੇ ਆ, ਉਸ ਟਾਈਮ ਦੁੱਧ ਦੀ ਕੰਜਪਸ਼ਨ ਸੀਗੀ, ਲੋੜ ਸੀਗੀ ਦੁੱਧ ਦੀ। ਉਹ ਲੋੜ ਨੂੰ ਪੂਰਾ ਕਰਨ ਵਾਸਤੇ ਇਹਨਾਂ ਨੇ ਪਿੰਡ ਪਿੰਡ ਕੈਂਪ ਵੀ ਰੱਖੇ ਨੇ, ਲੋਕਾਂ ਨੂੰ ਵੀ ਕੈਂਪਾਂ ਦੇ ਉੱਪਰ ਲੈ ਕੇ ਗਏ ਨੇ। ਇਹ ਤਾਂ ਹੀ ਇਹਨਾਂ ਨੇ ਦੁੱਧ ਦੇ ਕਿੱਤੇ ਨੂੰ ਇਹ ਪ੍ਰਮੋਟ ਕੀਤਾ। ਉਹਨਾਂ ਟਾਈਮ ਦੇ ਵਿੱਚ ਸਰਕਾਰ ਨੇ ਪੂਰਾ ਜ਼ੋਰ ਲਾਇਆ ਕਿ ਦੁੱਧ ਦੀ ਜਿਹੜੀ ਖਪਤ ਸੀ ਉਹ ਜ਼ਿਆਦਾ ਸੀ, ਦੁੱਧ ਪ੍ਰੋਡਿਊਸ ਘੱਟ ਹੁੰਦਾ ਸੀ, ਉਹਨੂੰ ਪੂਰਾ ਕਰਨ ਵਾਸਤੇ ਕਿੱਤੇ ਨੂੰ ਵਧਾਉਣਾ ਜ਼ਰੂਰੀ ਸੀ। ਪਹਿਲਾਂ ਇੰਨਾ ਇਹ ਕਿੱਤਾ ਜ਼ਿਆਦਾ ਪ੍ਰਫੁੱਲਤ ਹੈ ਨਹੀਂ ਸੀ। ਇਹ ਲੋਕ ਇੱਕ ਅੱਧਾ ਪਸ਼ੂ ਕੋਈ ਘਰੇ ਮੱਝ ਰੱਖਦੇ ਹੁੰਦੇ ਸੀ, ਜ਼ਿਆਦਾਤਰ ਲੋਕਾਂ ਦੇ ਬਲਦ ਹੀ ਹੁੰਦੇ ਸੀ ਚਾਰ ਚਾਰ।
ਸੈਕਟਰੀ ਦੀ ਤਰਨ ਦੀ ਪ੍ਰੋਬਲਮ ਇਹ ਰਹੀ ਹੈ ਕਿ ਉਹਨਾਂ ਨੂੰ ਇੰਕਰੀਮੈਂਟ ਨਹੀਂ ਲਾਇਆ ਜਾ ਰਹੇ, ਜਾਂ ਕੋਈ ਉਹਨਾਂ ਨੂੰ ਭੱਤੇ ਨਹੀਂ ਮਿਲ ਰਹੇ, ਜਾਂ ਮਤਲਬ ਉਹਨਾਂ ਦੇ ਵਿੱਚ ਤਾਲਮੇਲ ਤੁਹਾਡਾ ਉੱਪਰ ਕਿਉਂ ਨਹੀਂ ਹੋ ਰਿਹਾ ਹੈਗਾ?
ਦੇਖੋ ਜੀ, ਅਸੀਂ ਆਪਦੇ ਲਈ ਕੁਛ ਨਹੀਂ ਮੰਗਦੇ ਹੈਗੇ।
ਹੂੰ
ਜਿਹੜਾ ਕੁਛ ਮੰਗਦੇ ਹਾਂ ਅਸੀਂ ਦੁੱਧ ਉਤਪਾਦਕਾਂ ਲਈ ਮੰਗਦੇ ਹਾਂ।
ਹੂੰ
ਅਸੀਂ ਕਹਿੰਦੇ ਹਾਂ ਦੁੱਧ ਉਤਪਾਦਕਾਂ ਨੂੰ ਆਪਦੇ ਹੱਕ ਮਿਲਣ।
ਹੂੰ
ਜੇ ਦੁੱਧ ਉਤਪਾਦਕਾਂ ਨੂੰ ਆਪਦੇ ਹੱਕ ਮਿਲਦੇ ਨੇ ਤਾਂ ਸੈਕਟਰੀ ਨੂੰ ਉਹਦੇ ਹੱਕ ਆਪਦੇ ਆਪ ਮਿਲਦੇ ਨੇ।
ਠੀਕ ਹੈ। ਅਤੇ ਦੁੱਧ ਉਤਪਾਦਕਾਂ ਦੀਆਂ ਕੀ ਸਮੱਸਿਆਵਾਂ ਨੇ, ਕੀ ਪ੍ਰੋਬਲਮਾਂ ਨੇ, ਉਹਨਾਂ ਦੇ ਕੀ ਹੱਕ ਨੇ ਜਿਹੜੇ ਉਹ ਮੰਗ ਰਹੇ ਨੇ?
ਦੁੱਧ ਉਤਪਾਦਕਾਂ ਦੀਆਂ ਸਮੱਸਿਆਵਾਂ ਦਾ ਅੰਤ ਹੀ ਨਹੀਂ ਹੈਗਾ। ਵੈਸੇ ਤਾਂ ਪੰਜਾਬ ਦੀਆਂ ਸਮੱਸਿਆਵਾਂ ਹੀ ਬਹੁਤ ਨੇ,
ਹੂੰ
ਪਰ ਦੁੱਧ ਉਤਪਾਦਕਾਂ ਦੀਆਂ ਸਮੱਸਿਆਵਾਂ ਹੁਣ ਤੁਸੀਂ ਦੇਖੋ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉੱਨੀ ਸੌ ਸਤਾਨਵੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਖੁਰਲੀਆਂ 'ਤੇ ਬਾਹਠ ਲੱਖ ਮੱਝਾਂ ਖੜ੍ਹੀਆਂ ਸੀ।
ਬਾਹਠ ਲੱਖ,
ਬਾਹਠ ਲੱਖ ਮੱਝਾਂ ਲੋਕਾਂ ਦੀਆਂ ਖੁਰਲੀਆਂ 'ਤੇ ਖੜ੍ਹੀਆਂ ਸੀ।
Very good. ਹੂੰ
ਹਰ ਘਰ ਹਰ ਘਰ ਕੋਈ ਕੋਈ ਘਰ ਇਹੋ ਜਿਹਾ ਹੋਣਾ ਜਿੱਥੇ ਮੱਝਾਂ ਨਾ ਹੋਣ। ਕਿਸੇ ਕੋਲ ਪੰਜ ਨੇ, ਕਿਸੇ ਕੋਲ ਚਾਰ ਨੇ, ਕਿਸੇ ਕੋਲ ਦੋ ਨੇ, ਇੱਦੋਂ ਜ਼ਿਆਦਾ ਵੀ ਸੀਗੀਆਂ।
ਹੂੰ। ਉਦੋਂ ਸਰਕਾਰਾਂ ਵੀ ਸਵੇ ਰੁਜ਼ਗਾਰ ਦਾ ਬਹੁਤ ਹੋਕਾ ਦਿੰਦੀਆਂ ਸੀਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਹਾਂ,
ਅਤੇ ਚਾਹੇ ਕੋਈ ਜੱਟ ਆ, ਚਾਹੇ ਕੋਈ ਐਸ ਸੀ ਆ, ਚਾਹੇ ਕੋਈ ਬੀ ਸੀ ਆ, ਚਾਹੇ ਕੋਈ ਓ ਬੀ ਸੀ ਆ, ਹਰੇਕ ਕੋਲ ਇੱਕ ਦੋ ਪਸ਼ੂ ਹੁੰਦੇ ਸੀ।
ਬਿਲਕੁਲ।
ਚਾਹੇ ਕੋਈ ਲੀਟਰ ਦੁੱਧ ਪਾਉਂਦਾ, ਚਾਹੇ ਕੋਈ ਦਸ ਲੀਟਰ ਦੁੱਧ ਪਾਉਂਦਾ।
ਹੂੰ
ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਸੱਤ ਆਉਂਦੇ ਆਉਂਦੇ ਦਸਾਂ ਸਾਲਾਂ ਦੇ ਵਿੱਚ ਇਹਦੀ ਗਿਣਤੀ ਬਾਹਠ ਲੱਖ ਤੋਂ ਘੱਟ ਕੇ ਰਹਿ ਗਈ ਪੰਜਾਹ ਲੱਖ। ਪਹਿਲਾਂ ਥੋੜ੍ਹੇ ਸਾਲ ਇਹ ਸੁਸਤ ਰਫ਼ਤਾਰ ਨਾਲ ਘਟੀ ਆ, ਘਟੀ ਜ਼ਰੂਰ ਆ।
ਹੂੰ।
ਅਤੇ ਉਦੋਂ ਅੱਗੇ ਤੁਸੀਂ ਦੇਖੋ, ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਸਿਰਫ ਪੱਚੀ ਲੱਖ ਮੱਝਾਂ ਪੰਜਾਬ ਦੇ ਵਿੱਚ ਬਾਕੀ ਬਚੀਆਂ ਨੇ।
ਬਾਹਠ ਤੋਂ
ਬਾਹਠ ਲੱਖ ਤੋਂ ਪੱਚੀ ਲੱਖ ਬਚੀਆਂ ਨੇ।
ਜਾ।
ਇਹੀ ਹਾਲ ਫਿਰਦੀਆਂ ਨੇ, ਤੁਸੀਂ ਦੇਖ ਲਓ। ਇਹ ਗੌਰਮੈਂਟ ਦੀਆਂ ਨੀਤੀਆਂ ਪਾਲਿਸੀਆਂ ਨੇ ਤਾਂ ਹੀ ਸੜਕਾਂ 'ਤੇ ਫਿਰਦੀਆਂ ਨੇ, ਨਹੀਂ ਆਪਦਾ ਪੰਜਾਹ ਹਜ਼ਾਰ ਦਾ ਪਸ਼ੂ ਕਿਹੜਾ ਸੜਕ 'ਤੇ ਛੱਡ ਦੂਗਾ।
ਹੂੰ ਹੂੰ। ਠੀਕ ਹੈ।
ਇਹਦੇ ਵਿੱਚ ਹੋਰ ਵੀ ਦਿੱਕਤਾਂ ਆਉਂਦੀਆਂ ਨੇ, ਤੁਸੀਂ ਅੱਗੇ ਵੀ ਦੇਖੋ ਤੁਸੀਂ।
ਕੀ ਸਰ ਫਿਰ ਨਾ ਇਹ ਲਾਹੇਵੰਦ ਧੰਦਾ ਰਿਹਾ ਨਹੀਂ ਹੈਗਾ ਕਿ ਇਹਨਾਂ ਵਾਸਤੇ, ਜਦ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੀਆਂ ਇਹ ਦਿਨ ਦਿਨ ਘਟਦੀਆਂ ਜਾ ਰਹੀਆਂ ਨੇ, ਕਦੋਂ ਚੀਜ਼ ਕਿਉਂ ਘਟਦੀ ਆ, ਘਾਟਾ ਕਿਉਂ ਮਤਲਬ ਪੈ ਰਿਹਾ, ਦੁੱਧ ਦੇ ਰੇਟ ਨੇ ਜਿਹੜੇ ਉਹ ਕਿਉਂ ਨਹੀਂ ਵੱਧ ਰਹੇ ਹੈਗੇ, ਅਤੇ ਕਿਸਾਨ ਦਾ ਜਿਹੜਾ ਦੁੱਧ ਉਤਪਾਦਕ ਹੈ ਕਿਉਂ ਉਹ ਸੜਕਾਂ ਦੇ ਉੱਤੇ ਆ, ਇਹਦੇ ਉੱਤੇ ਤੁਸੀਂ ਡੀਪਲੀ ਚਾਨਣਾ ਪਾਓ।
ਹਾਂਜੀ, ਇਹਦੇ ਵਿੱਚ ਹੀ ਦਿੱਕਤਾਂ ਤੁਹਾਨੂੰ ਉਹੀ ਦੱਸਦਾ, ਦਿੱਕਤਾਂ ਨੂੰ ਜੇ ਤਾਂ ਆਪਾਂ ਨਾਲ ਦੀ ਨਾਲ ਦੂਰ ਕਰ ਲਈਏ ਕਿਸੇ ਸਮੱਸਿਆ ਨੂੰ, ਫਿਰ ਤਾਂ ਦੂਰ ਹੋ ਜਾਂਦੀ ਆ। ਜੇ ਉਹਨੂੰ ਪ੍ਰੋਬਲਮ ਨੂੰ ਫੜਨਾ ਹੀ ਨਹੀਂ ਹੈਗਾ, ਬਿਮਾਰੀ ਵੱਧਦੀ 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 ਜਾਂਦੀ ਆ ਫਿਰ ਉਹ। ਤੁਸੀਂ ਦੇਖੋ, ਕਿਸੇ ਵੇਲੇ ਡੈਰੀਆਂ ਦੇ ਵਿੱਚ ਦੁੱਧ ਪਾਉਣ ਵਾਲਿਆਂ ਦੀਆਂ ਲਾਈਨਾਂ ਲੱਗਦੀਆਂ ਹੁੰਦੀਆਂ ਸੀ, ਅੱਜ ਦੁੱਧ ਲੈਣ ਵਾਲਿਆਂ ਦੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ।
ਲੰਬੀਆਂ ਲਾਈਨਾਂ ਲੱਗਦੀਆਂ ਸੀ। ਬਿਲਕੁਲ।
ਹੁਣ ਪਾਉਣ ਵਾਲੇ ਥੋੜ੍ਹੇ ਨੇ, ਲੈਣ ਵਾਲੇ ਦੁੱਧ ਜ਼ਿਆਦਾ ਨੇ।
ਹੂੰ
ਅੱਗੇ ਕੀ ਹੁੰਦਾ ਸੀ, ਕੋਈ ਨੌਕਰੀ ਪੇਸ਼ਾ ਬੰਦਾ ਜਿਹੜਾ ਕੋਈ ਕਰ ਨਹੀਂ ਸਕਦਾ, ਉਹ ਦੁੱਧ ਮੁੱਲ ਲੈਂਦਾ ਹੁੰਦਾ ਸੀ।
ਹੂੰ
ਹੁਣ ਸਾਰੇ ਹੀ ਮੁੱਲ ਲੈਂਦੇ ਨੇ।
ਹੂੰ।
ਇਹਦੇ ਵਿੱਚ ਦਿੱਕਤਾਂ ਬਹੁਤ ਆਈਆਂ ਨੇ। ਮਿਲਕ ਫੈਡ ਨੇ ਪਹਿਲਾਂ ਪਹਿਲਾਂ ਆਪਾਂ ਕਹਿੰਦੇ ਹਾਂ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ, ਪਰ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਨਿੱਜੀਕਰਨ ਦੀਆਂ ਨੀਤੀਆਂ ਆਈਆਂ ਨੇ, ਭਾਰਤੀ ਹਾਕਮਾਂ ਦੀ ਨਿਗਾਹ ਬਦਲ ਗਈ, ਇਹ ਸੁਸਾਇਟੀਆਂ ਥੱਲੇ ਨੂੰ ਆਉਣ ਲੱਗ ਗਈਆਂ।
ਹਾਂਜੀ। ਹੂੰ।
ਇੱਕ ਤਾਂ ਲੋਕਾਂ ਨੇ ਖੜ੍ਹੀਆਂ ਕੀਤੀਆਂ ਸੀ, ਪਰ ਜਿਵੇਂ ਹੋਰ ਅਦਾਰਿਆਂ ਦੇ ਵਿੱਚ ਹੋਇਆ, ਇਹ ਅਫਸਰਸ਼ਾਹੀ ਦੀ ਭੇਟ ਚੜ੍ਹਨ ਲੱਗ ਗਈਆਂ। ਉਹ ਅਫਸਰਸ਼ਾਹੀ ਜਿਹਨੂੰ ਬਾਬੇ ਨਾਨਕ ਨੇ ਕੁੱਤੇ ਕਹਿ ਕੇ ਭੰਡਿਆ ਸੀ, ਜਿਹੜੀ ਤੁਹਾਡੀ ਕਿਰਤੀਆਂ ਦੀ ਕਿਰਤ ਨੂੰ ਕੁੱਤਿਆਂ ਵਾਂਗੂ ਵੱਢ ਵੱਢ ਖਾਂਦੇ ਨੇ। ਹੁਣ ਤੁਸੀਂ ਦੇਖੋ, ਜਿਹੜਾ ਸਵੇਰ ਤੋਂ ਸ਼ਾਮ ਤੱਕ ਡੰਗਰਾਂ ਦੇ ਨਾਲ ਡੰਗਰ ਹੋਇਆ ਰਹਿੰਦਾ, ਸਵੇਰੋਂ ਚਾਰ ਵਜੇ ਉੱਠ ਕੇ ਡੰਗਰਾਂ ਦੇ ਵਿੱਚ ਵੜ ਜਾਂਦਾ, ਪਲਾਂਟ ਦੇ ਘਪਲੇ ਨਹੀਂ ਲੋਟ ਆਉਂਦੇ। ਕਦੇ ਘਿਓ ਵੇਚਤਾ, ਕਦੇ ਫੀਡ ਵੇਚਤੀ, ਜਿਹਨੇ ਲੁਧਿਆਣੇ ਘਪਲਾ ਕਰਤਾ ਉਹਨੂੰ ਬਦਲ ਕੇ ਮੋਹਾਲੀ ਭੇਜਤਾ, ਜਿਹਨੇ ਮੋਹਾਲੀ ਘਪਲਾ ਕਰਤਾ ਉਹਨੂੰ ਬਦਲ ਕੇ ਪਟਿਆਲੇ ਭੇਜਤਾ, ਜਿਹਨੇ ਪਟਿਆਲੇ ਘਪਲਾ ਕਰਤਾ ਉਹਨੂੰ ਬਦਲ ਕੇ ਫਿਰੋਜ਼ਪੁਰ ਭੇਜਤਾ।
ਇਹ ਬੇਈਮਾਨੀ ਇਹ ਪਲਾਂਟ ਨਾਲ ਨਹੀਂ ਕਰਦੇ, ਇਹ ਬੇਈਮਾਨੀ ਕਰਦੇ ਨੇ ਇਹ ਪੰਜਾਬ ਦੇ ਕਿਰਤੀ ਲੋਕਾਂ ਦੇ ਨਾਲ, ਜਿਹੜੇ ਸਵੇਰ ਤੋਂ ਆਥਣ ਤੱਕ ਡੰਗਰਾਂ ਨਾਲ ਡੰਗਰ ਹੁੰਦੇ ਨੇ, ਇੱਕ ਇੱਕ ਤੁਪਕਾ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਜਿਹੜੇ ਡੈਰੀਆਂ ਦੇ ਵਿੱਚ ਪਾ ਕੇ ਜਾਂਦੇ ਨੇ। ਉਦੋਂ ਇਹਦੇ ਘਾਟੇ ਦੇ ਇੱਕ ਹੋਰ ਵੀ ਕਈ ਵਜ੍ਹਾ ਬਣਦੀਆਂ ਨੇ, ਜਾਂ ਪਿੰਡਾਂ ਦੇ ਵਿੱਚ ਧੜੇਬੰਦੀਆਂ ਨੇ, ਪ੍ਰਧਾਨਗੀਆਂ ਦੇ ਰੌਲੇ ਪੈਂਦੇ ਨੇ। ਹੁਣ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਐਡਾ ਕਿੱਡਾ ਕੁ ਵੱਡਾ ਅਹੁਦਾ ਹੈ ਵੀ ਜਿਹਦੇ ਪਿੱਛੇ ਤੁਸੀਂ ਛਿੱਤਰੋ ਛਿੱਤਰੀ ਹੁੰਦੇ ਹੋ। ਜਦੋਂ ਪਿੰਡ ਦੇ ਵਿੱਚ ਕਿਸੇ ਦੀ ਪ੍ਰਧਾਨਗੀ ਦਾ ਰੌਲਾ ਪੈਂਦਾ, ਵਿੱਚ ਆ ਵੜਦੀਆਂ ਨੇ ਰਾਜਨੀਤਿਕ ਪਾਰਟੀਆਂ, ਚੰਗੀ ਭਲੀ ਚੱਲਦੀ ਡੈਰੀ ਦਾ ਉਹ ਭੱਠਾ ਬਿਠਾ ਕੇ ਉਹ ਜਾਂਦੇ ਨੇ। ਪ੍ਰਧਾਨਗੀ ਨਾਲ ਲੜਨ ਤੋਂ ਪਹਿਲਾਂ ਆਪਾਂ ਪਲਾਂਟ ਦੇ ਵਿੱਚ ਆਪਦੀ ਪੁੱਗਤ ਬਣਾਈਏ। ਉੱਥੇ ਗਿਆ ਨੂੰ ਤਾਂ ਆਪਾਂ ਨੂੰ ਕੋਈ ਪਾਣੀ ਦਾ ਗਲਾਸ ਨਹੀਂ ਪੁੱਛਦਾ, ਆਪਾਂ ਪ੍ਰਧਾਨਗੀਆਂ ਪਿੱਛੇ ਲੜਦੇ ਫਿਰਦੇ ਹਾਂ। ਪਹਿਲਾਂ ਉੱਥੇ ਆਪਦੀ ਆਪਾਂ ਪੁੱਗਤ ਦਾ ਰਾਜ ਬਣਾਈਏ, ਪਿੰਡ ਦੇ ਵਿੱਚ ਆਪਾਂ ਪ੍ਰਧਾਨਗੀਆਂ ਫੇਰ ਲੈਂਦੇ ਫਿਰਾਂਗੇ, ਕੋਈ ਗੱਲ ਨਹੀਂ। ਹੁਣ ਜਿਹਨੂੰ ਪ੍ਰਧਾਨ ਨਾ ਬਣਾ, ਦੂਏ ਦਿਨ ਹੀ ਬਾਲਟੀ ਚੱਕ ਕੇ ਪ੍ਰਾਈਵੇਟ ਡੈਰੀ 'ਚ ਜਾ ਵੜਦਾ। ਇਹ ਕੁਛ ਵੱਡੇ ਕਾਰਨ ਵੀ ਬਣੇ ਨੇ ਇਹਦੇ ਵਿੱਚ, ਇਹ ਇਹਨਾਂ ਦੀ ਗਿਰਾਵਟ ਦੇ ਆਉਣ ਦੇ। ਇੱਦੋਂ ਅੱਗੇ ਕੁਛ ਇਹ ਕਮਰਸ਼ੀਅਲ ਫਾਰਮਾਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ। ਜਿਹੜਾ ਵੇਰਕਾ ਕੋਲੇ ਅੱਜ ਜਿੰਨਾ ਦੁੱਧ ਆ ਵੀਹ ਲੱਖ ਲੀਟਰ, ਉਹਦੇ ਵਿੱਚ ਸੱਤਰ ਪਰਸੈਂਟ ਦੁੱਧ ਇਹਨਾਂ ਕੋਲੇ ਸੁਸਾਇਟੀਆਂ ਦਾ, ਜਿਨ੍ਹਾਂ ਦੇ ਸਿਰ 'ਤੇ ਵੇਰਕਾ ਟਿਕਿਆ ਹੋਇਆ, ਵੇਰਕਾ ਦੀ ਫਾਊਂਡੇਸ਼ਨ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ।
ਹੂੰ ਹਾਂਜੀ। ਹੂੰ
ਤੀਹ ਪਰਸੈਂਟ ਦੁੱਧ ਇਹਨਾਂ ਕੋਲੇ ਹੈਗਾ ਪ੍ਰਾਈਵੇਟ ਫਾਰਮਾਂ ਦਾ, ਜਿਨ੍ਹਾਂ ਕੋਲੇ ਵੱਡੀ ਪੱਧਰ 'ਤੇ ਪਸ਼ੂ ਰੱਖੇ ਹੋਏ ਨੇ, ਪਰ ਉਹ ਤੀਹ ਪਰਸੈਂਟ ਵਾਲਿਆਂ ਨੂੰ ਦੋ ਰੁਪਈਏ ਜ਼ਿਆਦਾ ਦੇ ਰਹੇ ਨੇ, ਜਿਨ੍ਹਾਂ ਦਾ ਸੱਤਰ ਪਰਸੈਂਟ ਦੁੱਧ ਆ ਉਹਨਾਂ ਨੂੰ ਦੋ ਰੁਪਈਏ ਘੱਟ ਦੇ ਰਹੇ ਨੇ।
ਹੂੰ ਹੂੰ
ਇਹ ਸਾਡੀ ਡਿਮਾਂਡ ਆ ਵੀ ਇਹਨਾਂ ਨੂੰ ਜਿਹੜਾ ਸੁਸਾਇਟੀਆਂ ਦਾ ਰੇਟ ਆ ਫਾਰਮਾਂ ਦੇ ਬਰਾਬਰ ਕੀਤਾ ਜਾਵੇ, ਤਾਂ ਹੀ ਇਹ ਕਿੱਤਾ ਫਿਰ ਲਾਹੇਵੰਦ ਹੋ ਸਕਦਾ ਹੈ।
ਇੱਥੇ ਪ੍ਰਸ਼ਨ ਇੱਕ ਜ਼ਰੂਰ ਉੱਠੇਗਾ ਕਿ ਵੀ ਜੇਕਰ ਤੁਹਾਨੂੰ ਮਤਲਬ ਲੱਗ ਰਿਹਾ ਕਿ ਵੀ ਏਡੀਆਂ ਵੱਡੀਆਂ ਪ੍ਰੋਬਲਮਾਂ ਆ ਰਹੀਆਂ ਨੇ, ਫਿਰ ਵੀ ਤੁਸੀਂ ਉੱਥੇ ਕੰਮ ਕਿਉਂ ਕਰ ਰਹੇ ਹੋ? ਛੱਡ ਕੇ ਤੁਸੀਂ ਕੋਈ ਹੋਰ ਕੰਮ ਕਰ ਸਕਦੇ ਹੋ।
ਦੇਖੋ ਜੀ, ਆਪਾਂ ਕਿੱਤੇ ਨਾਲ ਜੁੜੇ ਹੋਏ ਹਾਂ, ਆਪਾਂ ਆਪਾਂ ਛੱਡ ਨਹੀਂ ਸਕਦੇ ਹੈਗੇ। ਹੁਣ ਜਿਹੜਾ ਕੋਈ ਖੇਤੀ ਨਾਲ ਜੁੜਿਆ ਹੋਇਆ ਉਹ ਖੇਤੀ ਕਰੂਗਾ, ਹੁਣ ਚਾਹੇ ਖੇਤੀ ਵੀ ਅੱਜ ਲਾਹੇਵੰਦ ਧੰਦਾ ਨਹੀਂ ਹੈਗਾ,
ਨਹੀਂ, ਤੁਸੀਂ ਫਿਰ ਆਪਣੀ ਸੈਕਟਰੀ ਆ ਜਿਹੜੀ ਨਾ, ਤੁਸੀਂ ਸੈਕਟਰੀ ਦਾ ਕੰਮ ਕਰਦੇ ਹੋ, ਜਾਂ ਤੁਹਾਡੇ ਤੁਹਾਨੂੰ ਏਡੀਆਂ ਵੱਡੀਆਂ ਸਮੱਸਿਆਵਾਂ ਆ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ, ਤੁਹਾਡਾ ਹੱਲ ਨਹੀਂ ਕੀਤਾ ਜਾ ਰਿਹਾ ਵੇਰਕਾ ਦੇ ਵਿੱਚੋਂ, ਫਿਰ why are you doing this work?
ਹੱਲ ਵੀ ਹੋ ਜਾਊਗਾ ਜੀ ਹੌਲੀ ਹੌਲੀ। ਅਸੀਂ ਲੋਕਾਂ ਨੂੰ ਨਾਲ ਜੋੜ ਰਹੇ ਹਾਂ, ਅਵੇਅਰ ਕਰ ਰਹੇ ਹਾਂ ਲੋਕਾਂ ਨੂੰ, ਸੈਕਟਰੀ ਨੂੰ ਅਵੇਅਰ ਕਰ ਰਹੇ ਹਾਂ। ਸਾਡੀ ਐਜੀਟੇਸ਼ਨ ਚੱਲਦੀ ਆ, ਅਸੀਂ ਮੁਲਾਜ਼ਮਾਂ ਨੂੰ ਉੱਥੇ ਮਿਲ ਕੇ ਵੀ ਆਉਂਦੇ ਹਾਂ ਅਫਸਰਾਂ ਨੂੰ, ਅਤੇ ਪਲਾਂਟਾਂ ਦੇ ਗੇਟਾਂ ਦੇ ਉੱਪਰ ਅਸੀਂ ਧਰਨੇ ਵੀ ਦਿੰਦੇ ਹਾਂ। ਹੌਲੀ ਹੌਲੀ ਨਾਲ ਜੋੜਦੇ ਜੋੜਦੇ ਅਸੀਂ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ, ਇਹਦਾ ਆਪਦੇ ਹੱਕ ਅਸੀਂ ਲੈ ਕੇ ਰਹਾਂਗੇ।
ਹਾਂ, ਤੁਹਾਡੀਆਂ ਸਮੱਸਿਆ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਕਿਸਾਨ ਆ ਦੁੱਧ ਉਹ ਫਿਰ ਛੱਡ ਕੇ ਤੁਹਾਡੀ ਤੁਹਾਡੀ ਵੇਰਕਾ ਨੂੰ ਕਿ ਪ੍ਰਾਈਵੇਟ ਅਦਾਰੇ ਦੇ ਵਿੱਚ ਜਾ ਰਿਹਾ। ਤੁਸੀਂ ਹੁਣ ਪ੍ਰਾਈਵੇਟ ਅਦਾਰੇ ਨੂੰ ਅਤੇ ਆਪਣੀ ਵੇਰਕਾ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਪ੍ਰਾਈਵੇਟ ਅਦਾਰੇ ਨੇ ਜਿਹੜੇ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਹੜੇ ਨਿੱਜੀਕਰਨ ਦੀਆਂ ਨੀਤੀਆਂ ਉੱਨੀ ਸੌ ਬਾਨਵੇਂ ਦੇ ਵਿੱਚ ਆਈਆਂ ਨੇ, ਉਦੋਂ ਸਰਕਾਰ ਨੇ ਪ੍ਰਾਈਵੇਟ ਅਦਾਰਿਆਂ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ। ਇਹਨਾਂ ਨੂੰ ਵੱਡੇ ਵੱਡੇ ਕਰਜ਼ੇ ਦਿੱਤੇ ਨੇ, ਕਰਜ਼ੇ ਇਹਨਾਂ ਦੇ ਮਾਫ ਵੀ ਹੋਏ ਨੇ। ਪਰ ਜਿਹੜਾ ਵੇਰਕਾ ਅਦਾਰਾ, ਇਹਨੇ ਔਖੇ ਵੇਲੇ ਵੀ ਦੁੱਧ ਉਤਪਾਦਕਾਂ ਦੀ ਬਾਂਹ ਫੜੀ ਹੈ ਇਹਨੇ। ਆਪਾਂ ਕਰੋਨਾ ਵੇਲੇ ਵੀ ਦੇਖਿਆ, ਜਦੋਂ ਪ੍ਰਾਈਵੇਟ ਸਾਰੇ ਅਦਾਰੇ ਬੰਦ ਹੋ ਗਏ ਸੀ, ਕੋਈ ਹੱਥ ਨਾਲ ਐ ਨੋਟ ਵੀ ਨਹੀਂ ਸੀ ਫੜ ਕੇ ਖੁਸ਼ ਹੈਗਾ, ਪਰ ਵੇਰਕਾ ਸਾਡੇ ਕੋਲ ਜਦ ਵੀ ਚੱਲਦਾ ਸੀ। ਖੁਦ ਪ੍ਰਾਈਵੇਟ ਇਹ ਵੀ ਵੇਰਕਾ ਦੇ ਵਿੱਚ ਇਹ ਦੁੱਧ ਪਾਉਂਦੇ ਰਹੇ ਨੇ। ਵੇਰਕਾ ਨੇ ਕੋਈ ਆਪਦਾ ਰੇਟ ਨਹੀਂ ਘਟਾਇਆ, ਉਨਾ ਹੀ ਰੇਟ ਰੱਖਿਆ। ਜਿੰਨੀ ਦੁੱਧ ਦੀ ਪ੍ਰੋਡਿਊਸ ਹੋਇਆ ਉਨਾ ਦੁੱਧ ਚੱਕਿਆ ਵੇਰਕਾ ਨੇ। ਇਹ ਕੁਛ ਸਹੂਲਤਾਂ ਨੇ ਜਿਹੜੀਆਂ ਵੇਰਕਾ ਨੂੰ ਉੱਪਰ ਲੈ ਕੇ ਜਾਂਦੀਆਂ ਨੇ ਦੂਜੇ ਅਦਾਰਿਆਂ ਨਾਲੋਂ। ਪਰ ਕੁਛ ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਕੁਛ ਪਿੰਡਾਂ ਦੇ ਵਿੱਚ ਧੜੇਬੰਦੀਆਂ ਬਣਦੀਆਂ ਨੇ, ਪ੍ਰਧਾਨਗੀਆਂ ਦੇ ਰੌਲੇ ਪੈਂਦੇ ਨੇ, ਇਹਨਾਂ ਤੋਂ ਕੁਛ ਬੰਦੇ ਖਿਝ ਕੇ ਨਿਰਾਸ਼ ਹੋ ਕੇ ਕਈ ਵਾਰ ਉੱਧਰ ਜੁੜ ਜਾਂਦੇ ਹੁੰਦੇ ਨੇ। ਪਰ ਜੇ ਦੁੱਧ ਦਾ ਰੇਟ ਮਿਲਦਾ ਤਾਂ ਉਹ ਵੇਰਕਾ ਦੀ ਵਜ੍ਹਾ ਨਾਲ ਹੀ ਮਿਲਦਾ, ਇਹ ਸੱਚਾਈ ਹੈ ਇੱਕ ਗੱਲ।
ਤੁਹਾਨੂੰ ਲੱਗ ਨਹੀਂ ਰਿਹਾ ਹੈਗਾ ਵੀ ਜਿਹੜੀਆਂ ਪ੍ਰਾਈਵੇਟ ਡੇਅਰੀਆਂ ਨੇ ਉਹ ਤੁਹਾਡੀ ਵੇਰਕਾ ਦੇ ਐਸ ਕੰਪੇਅਰ ਟੂ ਬੜੀਆਂ ਸਹੂਲਤਾਂ ਦੇ ਰਹੀਆਂ ਨੇ ਲੋਕਾਂ ਨੂੰ? ਉਹ ਤਾਂ ਘਰ ਘਰ ਤੋਂ ਆਪਣੀ ਜਿਹੜੀ ਦਸੀ ਦੇ ਪੈਸੇ ਨੇ ਘਰੇ ਆ ਕੇ ਪਹੁੰਚਦਾ ਕਰਦੇ ਨੇ। ਉਸ ਤੋਂ ਇਲਾਵਾ ਉਹਨਾਂ ਦੇ ਸੈਮੀਨਾਰ ਅਤੇ ਕੈਂਪ ਵੀ ਆਯੋਜਿਤ ਕੀਤੇ ਜਾਂਦੇ ਨੇ ਕਿ ਲੋਕਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਪਸ਼ੂਆਂ ਨੂੰ ਆ ਰਹੀਆਂ ਉਹਨਾਂ ਤੋਂ ਜਾਗਰੂਕ ਕੀਤਾ ਜਾ ਰਿਹਾ, ਦੁੱਧ ਨੂੰ ਕਿਵੇਂ ਵਧਾਉਣਾ। ਅਤੇ ਉਹ ਲੱਗ ਨਹੀਂ ਰਿਹਾ ਹੈਗਾ ਤੁਹਾਨੂੰ ਵੀ ਉਹ ਤੁਹਾਡੇ ਨਾਲੋਂ ਮਤਲਬ ਇਹ ਦਸ ਗੁਣਾ ਵੱਧ ਮਿਹਨਤ ਕਰ ਰਹੇ ਨੇ?
ਬਿਲਕੁਲ ਨਹੀਂ ਜੀ, ਜਿੰਨੀ ਅੱਜ ਸਹੂਲਤਾਂ ਵੇਰਕਾ ਦੇ ਰਿਹਾ, ਕੋਈ ਪ੍ਰਾਈਵੇਟ ਕੰਪਨੀ ਅੱਜ ਉਨੀਆਂ ਸਹੂਲਤਾਂ ਦੇ ਨਹੀਂ ਰਹੀ। ਅੱਧੀ ਸਬਸਿਡੀ 'ਤੇ ਦਵਾਈਆਂ ਮਿਲ ਰਹੀਆਂ ਨੇ, ਦੁੱਧ ਇਹ ਸਾਰਾ ਚੱਕ ਰਹੇ ਨੇ। ਉਹਨਾਂ ਦਾ ਕੀ ਹੁੰਦਾ ਜੀ ਪ੍ਰਾਈਵੇਟ ਕੰਪਨੀਆਂ ਦਾ, ਉਹਨਾਂ ਨੇ ਗਰਮੀਆਂ ਦੇ ਮਹੀਨੇ ਜਦੋਂ ਦੁੱਧ ਬਿਲਕੁਲ ਹੀ ਘੱਟ ਜਾਂਦਾ, ਉਦੋਂ ਉਹਨਾਂ ਨੇ ਆਪਦਾ ਇੱਕ ਰੁਪਈਆ ਜ਼ਿਆਦਾ ਦੇ ਦੇਣਾ। ਪਰ ਜਦੋਂ ਦੁੱਧ ਦੀ ਪ੍ਰੋਡਕਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ, ਇੱਕ ਦੀ ਬਜਾਏ ਫਿਰ ਉਹ ਦੋ ਰੁਪਈਆ ਥੱਲੇ ਛੱਡਦੇ ਨੇ। ਪਰ ਵੇਰਕਾ ਦੇ ਵਿੱਚ ਦੇ ਰੇਟ ਨੇ ਜਿਹੜੇ ਉਹ ਸਥਿਰ ਰਹਿੰਦੇ ਨੇ ਸਾਰਾ ਸਾਲ। ਸਿਆਲਾਂ ਦੇ ਵਿੱਚ ਵੀ ਨਹੀਂ ਰੇਟ ਘਟਾਉਂਦੇ ਹੈਗੇ, ਉਨੇ ਆਪਦਾ ਰੇਟ ਦਿੰਦੇ ਨੇ। ਉਦੋਂ ਅੱਗੇ ਇੱਥੇ ਮੁਨਾਫਾ ਵੀ ਮਿਲਦਾ। ਉਹਦੇ ਵਿੱਚ ਇਹ ਦੁੱਧ ਉਤਪਾਦਕਾਂ ਨੂੰ ਜਿਸ ਹਿਸਾਬ ਨਾਲ ਉਹਨੇ ਦੁੱਧ ਪਾਇਆ, ਉਸ ਹਿਸਾਬ ਨਾਲ ਉਹਨੂੰ ਉਨਾ ਉਨਾ ਮੁਨਾਫਾ ਉਹਨਾਂ ਨੂੰ ਮਿਲਦਾ ਰਹਿੰਦਾ। ਉਹਦੇ ਵਿੱਚ ਸੈਕਟਰੀਆਂ ਨੂੰ ਵੀ ਮੁਨਾਫਾ ਹੁੰਦਾ, ਜੇ ਉਹ ਮਨ ਲਾ ਕੇ ਕੰਮ ਕਰਦਾ ਉਹਨੂੰ ਵੀ ਵਿੱਚ ਸਟਾਫ ਬੋਨਸ ਉਹਨੂੰ ਵੀ ਵਿੱਚੋਂ ਮਿਲਦਾ। ਅਤੇ ਹੋਰ ਵੀ ਸਹੂਲਤਾਂ ਵੇਰਕਾ ਵੀ ਆਪਦੇ ਕੈਂਪ ਲਾਉਂਦੇ ਨੇ। ਅੱਜ ਯੂਨੀਵਰਸਿਟੀ 'ਤੇ ਕੱਲ੍ਹ ਹੀ ਲੱਗਿਆ ਹੋਇਆ ਉੱਥੇ ਕੈਂਪ, ਇਹਨਾਂ ਦਾ ਵੀ ਲੱਗਿਆ ਹੋਇਆ। ਅਤੇ ਪਿੰਡਾਂ ਦੇ ਵਿੱਚੋਂ ਲਿਜਾ ਕੇ ਉੱਥੇ ਜਿਵੇਂ ਆਮ ਇਜਲਾਸ ਹੁੰਦਾ, ਉੱਥੇ ਦਵਾਈਆਂ ਦੀਆਂ ਕੰਪਨੀਆਂ ਵੀ ਆਉਂਦੀਆਂ ਨੇ ਸਾਰੀਆਂ ਆਪਣੇ ਕੋਲੇ, ਉੱਥੇ ਜਾਣਕਾਰੀ ਸਮੇਂ ਸਮੇਂ 'ਤੇ ਮਿਲਦੀ ਰਹਿੰਦੀ ਆ।
ਤਰਨ ਜੀ, ਤੁਸੀਂ ਦੇਖਿਆ ਹੋਣਾ ਵੀ ਡਾਕਟਰ ਦਾ ਪੁੱਤ ਡਾਕਟਰ ਬਣਦਾ, ਇੰਜੀਨੀਅਰ ਦਾ ਪੁੱਤ ਜਿਹੜਾ ਇੰਜੀਨੀਅਰ ਬਣ ਜਾਂਦਾ, ਰਾਜਨੀਤਿਕ ਜਿਹੜੇ ਲੋਕ ਨੇ ਉਹਨਾਂ ਦੇ ਪੁੱਤ ਲੀਡਰ ਬਣ ਨੂੰ ਚਾਹੇ ਕਿ ਘੱਟ ਜ਼ਮੀਨਾਂ ਢਾਈ ਕਿੱਲੇ ਆ, ਤਿੰਨ ਕਿੱਲੇ ਆ, ਉਹ ਪਸ਼ੂ ਰੱਖ ਕੇ ਵੀ ਆਪਣਾ ਆਪਣਾ ਗੁਜ਼ਾਰਾ ਕਰ ਸਕਦੇ ਨੇ, ਠੀਕ ਹੈ ਨਾ? ਅਤੇ ਪਰ ਵਿਦੇਸ਼ਾਂ ਨੂੰ ਜਾਣ ਦੀ ਹੋੜ ਲੱਗੀ ਪਈ ਆ, ਅਤੇ ਜਿਹੜਾ ਇਹ ਧੰਦਾ ਉਹ ਕਿਉਂ ਨਹੀਂ ਅਪਣਾ ਰਹੇ ਹੈਗੇ?
ਜਿਹੜਾ ਜੀ ਦੁੱਧ ਉਤਪਾਦਨ ਦਾ ਕਿੱਤਾ, ਸਭ ਤੋਂ ਵੱਡੀ ਸੱਟ ਇਹਨੂੰ ਆ ਬਾਹਰ ਜਾਣ ਦੀ ਰੇਸ ਨੇ ਲਾਈ ਆ।
ਇਹ ਇੱਕ ਰੀਸ ਹੋ ਰਹੀ ਸੀ ਇੱਕ ਦੂਏ ਨੂੰ। ਬੰਦਾ ਬੜੀ ਉਪਲਬਧੀ ਮੰਨਦਾ ਜ਼ਿੰਦਗੀ ਦੇ ਵਿੱਚ ਵੀ ਮੈਂ ਆਪਦੇ ਜਵਾਕ ਬਾਹਰੇ ਭੇਜਤੇ, ਵੀ ਯਾਰ ਮੈਂ ਤਾਂ ਬਹੁਤ ਮਹਾਨ ਬੰਦਾ, ਵੀ ਮੈਂ ਤਾਂ ਹੁਣ ਜਵਾਕ ਬਾਹਰੇ ਕੱਢਤੇ। ਇੱਕ ਦੂਜੇ ਨੂੰ ਦੇਖੋ ਦੇਖ ਵੀ ਮਾਮੇ ਦੀ ਧੀ ਝੱਲੀ, ਮੈਂ ਕਿਉਂ ਰਹਾਂ ਇਕੱਲੀ।
ਚੱਲੀ ਆ।
ਗੱਲ ਕੁਛ ਵੀ ਨਹੀਂ, ਕੋਈ ਉੱਥੇ ਭਵਿੱਖ ਦਾ ਨਹੀਂ ਪਤਾ ਹੈਗਾ ਵੀ ਉੱਥੇ ਕੀ ਹੋਣਾ ਸਾਡੇ ਨਾਲ। ਜਿਹੜਾ ਇੱਥੇ ਮੱਝਾਂ ਸਾਂਭਦੇ ਆ, ਉੱਥੇ ਵੀ ਉਹੀ ਸਾਂਭਣੀਆਂ ਨੇ।
ਹੂੰ
ਜਿਹੜਾ ਇੱਕ ਵਾਰ ਬਾਹਰੇ ਚਲਿਆ ਜਾਂਦਾ, ਉਹ ਛੇ ਮਹੀਨੇ ਬਾਅਦ ਚ ਕਹਿੰਦਾ ਵੀ ਹੁਣ ਤੁਸੀਂ ਡੰਗਰ ਵੇਚ ਦਿਓ। ਉਦੋਂ ਛੇ ਮਹੀਨੇ ਬਾਅਦ ਜਦੋਂ ਉਹਨੂੰ ਗਏ ਨੂੰ ਸਾਲ ਕੁ ਹੋ ਜਾਂਦਾ, ਫਿਰ ਕਹਿੰਦਾ ਵੀ ਹੁਣ ਖੇਤੀ ਵੀ ਛੱਡ ਦਿਓ, ਹੁਣ ਆਪਾਂ ਵਿਹਲੇ ਰਹਿਣਾ, ਹੁਣ ਆਪਾਂ ਐਸ਼ ਕਰਨੀ ਆ ਪੂਰੀ। ਉਹ ਯਾਰ ਆਪਾਂ ਕਿਰਤੀ ਲੋਕ ਹਾਂ। ਬਾਬੇ ਨਾਨਕ ਨੇ ਆਪਾਂ ਨੂੰ ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ ਦਾ ਫਲਸਫਾ ਦਿੱਤਾ। ਆਪਾਂ ਉਹਨੂੰ ਛੱਡੀ ਬੈਠੇ ਹਾਂ, ਬਾਹਰਲਿਆਂ ਨੇ ਉਹਨੂੰ ਫੜ ਲਿਆ। ਅੰਗਰੇਜ਼ਾਂ ਕੋਲੇ ਅੱਜ ਵੀ ਉਹਨਾਂ ਕੋਲੇ ਵਰਕ ਕਲਚਰ ਹੈਗਾ, ਅੱਜ ਵੀ ਕੰਮ ਕਰਦੇ ਨੇ। ਬਾਬੇ ਨਾਨਕ ਨੇ ਇਕੱਲੀ ਬਾਣੀ ਨਹੀਂ ਪੜ੍ਹੀ, ਉਹਨੇ ਹਲ ਵੀ ਵਾਹਿਆ, ਉਹਨੇ ਮੱਝਾਂ ਵੀ ਨਵਾਈਆਂ ਨੇ, ਉਹਨੇ ਕਣਕਾਂ ਗੁੱਡੀਆਂ ਵੀ ਨੇ, ਉਹਨੇ ਕਣਕਾਂ ਵੱਢੀਆਂ ਵੀ ਨੇ। ਪਰ ਹੁਣ ਕੀ ਕਰਤਾ ਇਹਨਾਂ ਨੇ, ਉਹ ਸਾਰਾ ਕੁਛ ਉਲਟਾ ਕੇ ਰੱਖਤਾ। ਉਹ ਕਿਰਤ ਕਰੋ ਵਾਲਾ ਜਾਂ ਤਾਂ ਚੱਕ ਕੇ ਪਿੱਛੇ ਕਰਤਾ ਜਾਂ ਉਹਨੂੰ ਖਤਮ ਹੀ ਕਰਤਾ ਉਹਨੂੰ।
ਹੂੰ।
ਹੁਣ ਕੀ ਆ, ਨਾਮ ਜਪੋ, ਕਿਰਤ ਕਰਨ ਦੀ ਕਦੇ ਲੋੜ ਹੀ ਨਹੀਂ, ਅਸੀਂ ਸਾਰਾ ਕੁਛ ਤੁਹਾਨੂੰ ਫ੍ਰੀ 'ਚ ਹੀ ਦੇਵਾਂਗੇ, ਘਰੇ ਪਹੁੰਚਦਾ ਕਰ ਦਾਂਗੇ ਕਣਕ ਵੀ। ਇਹ ਕਿਰਤ ਕਰੋ ਵਾਲੇ ਫਲਸਫੇ ਨੂੰ ਫੜਨ ਦੀ ਲੋੜ ਆ। ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਆਪਣੀਆਂ ਸਮੱਸਿਆਵਾਂ ਅਲਾਮਤਾਂ ਹੈਗੀਆਂ ਨੇ, ਚਾਹੇ ਅਨਪੜ੍ਹਤਾ, ਗਰੀਬੀ ਆ, ਬੇਰੁਜ਼ਗਾਰੀ ਆ, ਖੁਦਕੁਸ਼ੀਆਂ ਨੇ, ਇਹਨਾਂ ਦਾ ਇੱਥੇ ਖੜ੍ਹ ਕੇ ਟਾਕਰਾ ਕਰਨ ਦੀ ਲੋੜ ਆ, ਬਜਾਏ ਇਹਨਾਂ ਤੋਂ ਡਰ ਕੇ ਭੱਜਣ ਦੇ। ਹੁਣ ਤੁਸੀਂ ਦੇਖ ਲਓ ਵੀ ਭੱਜਣ ਵਾਲੇ ਨੂੰ ਦੁਨੀਆ ਕੀ ਕਹਿੰਦੀ ਹੁੰਦੀ ਆ। ਆਪਾਂ ਭੱਜ ਹੀ ਰਹੇ ਇਹਨਾਂ ਤੋਂ ਡਰ ਕੇ, ਯਾਰ ਇੱਥੇ ਨਹੀਂ ਕੁਛ ਹੋਣਾ ਹੈਗਾ, ਬਾਹਰ ਨਹੀਂ ਭੱਜ ਜਾਓ। ਜੇ ਆਪਾਂ ਨੂੰ ਕੁਛ ਇੱਥੇ ਨਹੀਂ ਆਪਣੀ ਕੋਈ ਇੱਜ਼ਤ ਹੁੰਦੀ, ਇੱਥੇ ਆਪਣੀ ਪੁੱਛ ਨਹੀਂ ਹੈਗੀ, ਫਿਰ ਬਾਹਰੇ ਕਿਹੜਾ ਆਪਣੇ ਗਲਾਂ ਦੇ ਵਿੱਚ ਉੱਥੇ ਹਾਰ ਪੈਣਗੇ, ਉੱਥੇ ਬੇਗਾਨੇ ਦੇਸ਼ 'ਚ ਕਿਹੜਾ ਪੁੱਛਦਾ। ਇੱਥੇ ਖੜ੍ਹਨ ਦੀ ਲੋੜ ਆ, ਇੱਥੇ ਆਪਣੇ ਕਿੱਤੇ ਨੂੰ ਸਾਂਭਣ ਦੀ ਲੋੜ ਆ, ਆਪਦੀ ਖੇਤੀ ਨੂੰ ਸਾਂਭਣ ਦੀ ਲੋੜ ਆ। ਇਹ ਬਾਬੇ ਨਾਨਕ ਦੀ ਦਿੱਤੀ ਹੋਈ ਆਪਾਂ ਨੂੰ ਵਿਰਾਸਤ ਆ, ਜਿਹੜੀ ਆਪਾਂ ਨੂੰ ਗੁਰੂਆਂ ਨੇ ਆਪਣਿਆਂ ਨੇ ਬੰਦਾ ਸਿੰਘ ਬਹਾਦਰ ਕੰਨੀਓ ਬਖਸ਼ਿਸ਼ਾਂ ਹੋਈਆਂ ਨੇ, ਇਹਨਾਂ ਦੀ ਕਦਰ ਕਰਨ ਦੀ ਲੋੜ ਆ, ਬਜਾਏ ਇਹਨਾਂ ਨੂੰ ਛੱਡ ਕੇ ਭੱਜਣ ਦੇ। ਇਹ ਬਾਹਰ ਜਾਣ ਦੀ ਦੌੜ ਨੇ ਖੇਤੀ ਨੂੰ ਵੀ ਵੱਡੀ ਸੱਟ ਮਾਰੀ ਆ ਅਤੇ ਪਸ਼ੂ ਪਾਲਣ ਦੇ ਕਿੱਤੇ ਨੂੰ ਵੀ ਵੱਡੀ ਸੱਟ ਇਹਨੇ ਮਾਰੀ ਆ।
ਕਈ ਵਾਰ ਤਰਨ ਜੀ ਪਸ਼ੂ ਨੇ ਜਿਹੜਾ ਬਿਮਾਰ ਹੋ ਜਾਂਦੇ ਨੇ, ਉਦੋਂ ਪਹਿਲਾਂ ਮਤਲਬ ਇਲਾਜ ਨੇ, ਵੈਕਸੀਨੇਸ਼ਨ ਹੈ ਜਿਹੜੀ ਵੈਕਸੀਨੇਸ਼ਨ ਆ, ਉਹ ਆਪਾਂ ਮਤਲਬ ਕਰਵਾਉਣੀ ਹੁੰਦੀ ਆ, ਅਤੇ ਇੱਦਾਂ ਦੇ ਕੋਈ ਕੈਂਪ ਨੇ ਜਾਂ ਮਤਲਬ ਬਿਮਾਰੀਆਂ ਤੋਂ ਇੱਦਾਂ ਦੀਆਂ ਕੋਈ ਤੁਹਾਡੀ ਜਿਹੜੀ ਵੇਰਕਾ ਉਹ ਲੋਕਾਂ ਨੂੰ ਪਹਿਲਾਂ ਅਵੇਅਰ ਕਰ ਰਹੀ ਆ? ਕਈ ਵਾਰ ਨਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਜਾਂ ਫਿਰ ਕੋਈ ਇਸ ਤਰ੍ਹਾਂ ਦੇ ਇਹਨਾਂ ਦੇ ਉੱਤੇ ਸਬਸਿਡੀਸ ਮਿਲਦੀਆਂ ਨੇ ਜਾਂ ਕੋਈ ਬੀਮਾ ਸਕੀਮਸ ਹੈਗੀਆਂ ਨੇ ਵੀ ਉਹ ਜਿਹੜਾ ਘਾਟਾ ਜਾਨਵਰ ਦਾ ਉਹ ਕਿਸਾਨ ਪੂਰਾ ਕਰ ਸਕੇ?
ਬਿਲਕੁਲ ਚੱਲਦੀਆਂ ਨੇ ਜੀ ਸਕੀਮਾਂ।
ਵੇਰਕਾ ਦੇ ਵਿੱਚ ਦਵਾਈ ਹਾਫ ਰੇਟ 'ਤੇ ਮਿਲਦੀ ਆ, ਅੱਧੀ ਸਬਸਿਡੀ ਉਹ ਦਿੰਦੇ ਨੇ। ਅਤੇ ਆਪਣੇ ਕੋਲੇ ਜਿਹੜਾ ਪਿਛਲੇ ਸਾਲ ਲੰਪੀ ਸਕਿਨ ਬਿਮਾਰੀ ਆਈ ਸੀ, ਉਹਦੇ ਵਿੱਚ ਵੀ ਆਪਾਂ ਉਹਨਾਂ ਨੂੰ ਦੁੱਧ ਦੇ ਉੱਪਰ ਬੋਨਸ ਦਿੱਤਾ, ਜਿਹੜਾ ਉਹ ਮਹੀਨਿਆਂ ਦੇ ਵਿੱਚ ਵਿੱਚ ਜਿਹਨਾਂ ਇਹਨਾਂ ਨੇ ਦੁੱਧ ਪਾਇਆ ਸੀ ਉਹਦਾ ਆਪਾਂ ਐਕਸਟਰਾ ਰੇਟ ਦਿੱਤਾ ਸਾਰਿਆਂ ਨੂੰ। ਅਤੇ ਜਿਹਨੇ ਇਹਨਾਂ ਦੇ ਪਸ਼ੂ ਨੁਕਸਾਨੇ ਗਏ ਸੀ ਅਤੇ ਉਹਨਾਂ ਨੂੰ ਵੀ ਉੱਥੇ ਦਵਾਈਆਂ ਵੀ ਦਿੱਤੀਆਂ ਨੇ ਫਰੀ ਦੇ ਵਿੱਚ, ਅਤੇ ਉਹਨਾਂ ਨੂੰ ਪਸ਼ੂਆਂ ਦਾ ਮੁਆਵਜ਼ਾ ਵੀ ਮਿਲਿਆ। ਇਹ ਕਿਸੇ ਪੰਜਾਬ ਸਰਕਾਰ ਨੇ ਨਹੀਂ ਦਿੱਤਾ, ਕਿਸੇ ਪ੍ਰਾਈਵੇਟ ਕੰਪਨੀ ਵਾਲੇ ਨੇ ਨਹੀਂ ਦਿੱਤਾ ਹੈਗਾ, ਇਹ ਵੇਰਕਾ ਨੇ ਸਾਰਾ ਕੁਛ ਦਿੱਤਾ। ਇਹ ਇਹ ਸਕੀਮਾਂ ਆਉਂਦੀਆਂ ਰਹਿੰਦੀਆਂ ਨੇ, ਸਬਸਿਡੀ ਦੀਆਂ ਸਕੀਮਾਂ ਵੀ ਚੱਲਦੀਆਂ ਨੇ। ਆਪਣੇ ਕੋਲ ਬਰਸੀਮ ਦੇ ਬੀਜ ਆਉਂਦੇ ਨੇ, ਚਰੀ ਦੇ ਬੀਜ ਆਉਂਦੇ ਨੇ, ਸਾਰਿਆਂ ਕੋਲ ਸਬਸਿਡੀ ਸਕੀਮਾਂ ਇਹ ਚੱਲਦੀਆਂ ਰਹਿੰਦੀਆਂ ਨੇ।
ਤੁਸੀਂ ਕਿੱਦਾਂ ਮਤਲਬ ਕਿਸਾਨ ਭਰਾਵਾਂ ਨੂੰ, ਇਹਨਾਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਆਪਣਾ ਸੰਦੇਸ਼ ਦੇਣਾ ਚਾਹੋਗੇ ਕਿ ਉਹ ਤੁਹਾਡੀ ਵੇਰਕਾ ਮਿਲਕ ਫੈਡ ਦੇ ਨਾਲ ਵੱਧ ਤੋਂ ਵੱਧ ਜੁੜਨ, ਅਤੇ ਦੂਸਰਾ ਉਹ ਇਹ ਧੰਦੇ ਨੇ ਜਿਹੜੇ ਸਹਾਇਕ ਧੰਦੇ ਨੇ, ਚਾਹੇ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਪਸ਼ੂ ਪਾਲਣ ਦਾ ਹੋਇਆ, ਮੁਰਗੀ ਪਾਲਣ ਦਾ ਹੋਇਆ, ਈਵਨ ਬੱਕਰੀਆਂ ਪਾਲਣ ਦਾ ਹੋਇਆ, ਮੱਛੀ ਪਾਲਣ ਦਾ ਹੋਇਆ, ਵੀ ਇਹ ਲੋਕੀ ਮਤਲਬ ਤੁਹਾਡੇ ਨਾਲ ਜੁੜ ਕੇ ਅਤੇ ਗਿਆਨ ਹਾਸਲ ਕਰਕੇ ਵੀ ਇਹਨੂੰ ਆਪਣਾ ਪ੍ਰਫੁੱਲਤ ਕਰਨ, ਅਤੇ ਤਾਂ ਜੋ ਜਿਹੜਾ ਪੰਜਾਬ ਆ ਆਪਣਾ ਤਰੱਕੀ ਦੀਆਂ ਲੀਹਾਂ ਦੇ ਉੱਤੇ ਚੱਲੇ। ਜਿਵੇਂ ਕਹਿੰਦੇ ਸੀ ਨਾ ਵੀ ਇੱਥੇ ਤਾਂ ਪੰਜਾਬ ਦੇ ਵਿੱਚ ਦੁੱਧ ਦੇ ਦਰਿਆ ਵ- ਵਗਦੇ ਨੇ, ਇੱਥੇ ਤਾਂ ਪੰਜਾਬ ਦੇ ਜਿਹੜੇ ਮੱਲ ਨੇ ਨਾ ਦੁਨੀਆ ਦੇ ਵੱਡੇ ਮੱਲਾਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆਉਂਦੇ ਨੇ, ਖੇਡਾਂ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦੇ ਨੇ। ਕਿਵੇਂ ਬਾਈ ਜੀ ਪੰਜਾਬ ਨੂੰ ਸੰਭਾਲੀਏ, ਉਹ ਕਿਵੇਂ ਆਪਣਾ ਪੁਰਾਤਨ ਸੱਭਿਆਚਾਰ, ਪੁਰਾਤਨ ਜਿਹੜੀਆਂ ਚੀਜ਼ਾਂ ਨੇ ਉਹ ਪੰਜਾਬ ਦੇ ਵਿੱਚ ਲੈ ਕੇ ਆਈਏ ਅਤੇ ਇਹ ਧੰਦਿਆਂ ਨੂੰ ਆਪਾਂ ਕਿੱਦਾਂ ਪ੍ਰਫੁੱਲਤ ਕਰੀਏ, ਅਖੀਰ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲੇ ਨੰਬਰ 'ਤੇ ਆਉਂਦਾ ਸੀ, ਪਰ ਹੁਣ ਅਸੀਂ ਨਸ਼ਿਆਂ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦੇ ਹਾਂ, ਹੁਣ ਅਸੀਂ ਅਨਪੜ੍ਹਤਾ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦੇ ਹਾਂ, ਹੁਣ ਅਸੀਂ ਬੇਰੁਜ਼ਗਾਰੀ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦੇ ਹਾਂ। ਉਹ ਗੱਲਾਂ ਬੀਤ ਚੁੱਕੀਆਂ ਨੇ। ਹੁਣ ਜੇ ਆਪਾਂ ਕਹੀਏ ਨਾ ਵੀ ਵੇਲਾ ਹੱਥੋਂ ਲੰਘ ਰਿਹਾ, ਪਰ ਮੈਂ ਕਹੂੰਗਾ ਵੀ ਵੇਲਾ ਹੱਥੋਂ ਲੰਘ ਚੁੱਕਿਆ, ਪਰ ਆਪਾਂ ਉਹਨੂੰ ਫੜ ਚੁੱਕ ਫੜ ਸਕਦੇ ਹਾਂ। ਅੱਜ ਵੀ ਹਾਰੀ ਹੋਈ ਬਾਜੀ ਅੱਜ ਵੀ ਆਪਾਂ ਜਿੱਤ ਸਕਦੇ ਹਾਂ ਜੇ ਥੋੜ੍ਹਾ ਜਿਹਾ ਅਵੇਅਰ ਹੋਈਏ।
ਕਹਿੰਦੇ ਵੀ ਇੰਪੋਸੀਬਲ ਕੋਈ ਚੀਜ਼ ਨਹੀਂ ਹੁੰਦੀ ਹੈਗੀ।
ਕੋਈ ਚੀਜ਼ ਇੰਪੋਸੀਬਲ ਨਹੀਂ ਹੁੰਦੀ ਜੀ।
ਹੂੰ ਹੂੰ
ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਕਰਕੇ ਦਿਖਾਇਆ।
ਹੂੰ
ਜੇ ਅੱਜ ਵੀ ਆਪਾਂ ਪੰਜਾਬ ਨੂੰ ਮੋੜਾ ਪਾਈਏ, ਇਹ ਪਾਰਟੀ ਵਾਲਿਆਂ ਨੂੰ ਉੱਠ ਕੇ ਸਵਾਲ ਪੁੱਛੀਏ, ਕਿਹੜੀ ਚੀਜ਼ ਆ ਜਿਹੜੀ ਨਹੀਂ ਹੋ ਸਕਦੀ? ਆਪਦੇ ਸਹਾਇਕ ਧੰਦਿਆਂ ਨੂੰ ਸ਼ੁਰੂ ਕਰੀਏ ਆਪਾਂ। ਅੱਜ ਕੀ ਆ, ਸਾਰਾ ਪੰਜਾਬ ਆਪਦੀ ਸੰਤੁਸ਼ਟੀ ਗਵਾਈ ਬੈਠਾ। ਜਿਹੜਾ ਜੱਟ ਦਾ ਪੁੱਤ ਆ ਉਹ ਤਾਂ ਕਹਿੰਦਾ ਮੈਂ ਖੇਤੀ ਨਹੀਂ ਕਰਨੀ, ਜਿਹੜਾ ਮਜ਼ਦੂਰ ਦਾ ਉਹ ਕਹਿੰਦਾ ਮੈਂ ਦਿਹਾੜੀ ਨਹੀਂ ਕਰਨੀ, ਦੁਕਾਨਦਾਰ ਦਾ ਉਹ ਕਹਿੰਦਾ ਮੈਂ ਦੁਕਾਨ ਨਹੀਂ ਕਰਨੀ ਹੈਗੀ, ਜਿਹੜਾ ਮੁਲਾਜ਼ਮ ਦਾ ਉਹ ਕਹਿੰਦਾ ਮੈਨੂੰ ਨੌਕਰੀ ਕਰਨੀ ਵੀ ਔਖੀ ਆ। ਉਹ ਲੱਖ ਲੱਖ ਰੁਪਈਆ ਤਨਖਾਹ ਛੱਡ ਕੇ ਉਹ ਵੀ ਬਾਹਰ ਜਾਂਦੇ ਨੇ। ਪਰ ਅਸਲ ਵਿੱਚ ਕੀ ਆ, ਇੱਥੇ ਆਪਣੇ ਜ਼ਿਹਨ ਦੇ ਵਿੱਚ ਗੁਲਾਮੀ ਘਰ ਕਰ ਗਈ।
ਜਦੋਂ ਆਪਾਂ ਨੂੰ ਗੁਲਾਮੀ ਚੰਗੀ ਲੱਗਣ ਲੱਗ ਜਾਵੇ, ਗੋਰਿਆਂ ਦੀ ਗੁਲਾਮੀ, ਇੱਥੇ ਆਪਾਂ ਨੂੰ ਕਿਸੇ ਚੀਜ਼ ਦੇ ਵਿੱਚ ਸੰਤੁਸ਼ਟੀ ਰਹੀ ਨਹੀਂ। ਇਹ ਜਿਹੜੀਆਂ ਆਪਾਂ ਨੂੰ ਸਰਦਾਰੀਆਂ ਮਿਲੀਆਂ ਨੇ ਗੁਰੂ ਸਾਹਿਬ ਕੰਨੀਓਂ, ਇਹਨਾਂ ਦੀ ਕਦਰ ਕਰਨ ਦੀ ਲੋੜ ਆ ਇਹਨਾਂ ਦੀ। ਜੇ ਇਹਨਾਂ ਦੀ ਕਦਰ ਕਰਾਂਗੇ, ਸਾਰਾ ਦੇਸ਼ ਆਪਣੀ ਕਦਰ ਕਰੂਗਾ। ਇਹ ਆਪਣੇ ਹੱਥ 'ਚ ਆ ਵੀ ਆਪਾਂ ਆਪਦੀ ਕਦਰ ਕਰਾਉਣੀ ਕਿਵੇਂ ਆ।
ਤੇ ਤਰਨ ਜੀ, ਮਾਈਗ੍ਰੇਸ਼ਨ ਨੂੰ ਕਿਵੇਂ ਦੇਖਦੇ ਹੋ, ਜਦੋਂ ਉੱਥੋਂ ਆਪਣੀ ਪ੍ਰਾਂਤਾਂ ਦੇ ਵਿੱਚੋਂ ਮਾਈਗ੍ਰੇਸ਼ਨ ਬਹੁਤ ਹੋ ਰਹੀ ਆ, ਮਜ਼ਦੂਰ ਲੋਕੀ ਇੱਧਰ ਬਹੁਤ ਆ ਰਹੇ ਨੇ? ਅਤੇ ਇੱਕ ਹੋਰ ਵੀ ਮੈਂ ਤੁਹਾਨੂੰ ਅਖੀਰ ਦੇ ਵਿੱਚ ਜਾਣ ਲੱਗੇ ਪ੍ਰਸ਼ਨ ਪੁੱਛਣਾ ਚਾਹੁੰਦਾ ਕਿ ਵੀ ਸਾਰੀ ਖੇਤੀਬਾੜੀ ਕੰਮ ਕਾਰਜ ਆਪਾਂ ਇਹਨਾਂ ਮਜ਼ਦੂਰਾਂ 'ਤੇ ਛੱਡ ਕੇ ਆਪਾਂ ਤਾਂ ਚਿੱਟੇ ਕੁੜਤੇ ਪਜਾਮੇ ਪਾ ਲੈਂਦੇ ਹਾਂ, ਹੈ ਨਾ? ਅਤੇ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਸਾਨ ਨੂੰ ਆਪਦੇ, ਜਿੱਦਾਂ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਕਿਰਤ ਕਰਨੀ ਸਿਖਾਈ, ਠੀਕ ਹੈ ਨਾ? ਕਿਉਂ ਲੱਗਦਾ ਨਹੀਂ ਕਿਤੇ ਵੀ ਅਸੀਂ ਸਾਰੇ, ਚਾਹੇ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ, ਇਹਦੇ ਵਿੱਚ ਹੀ ਆਉਣਾ, ਅਤੇ ਵੀ ਅਸੀਂ ਸਾਰਾ ਕੰਮ ਕਾਰਜ ਇਹਨਾਂ ਪਰਦੇਸੀਆਂ ਦੇ ਉੱਤੇ ਛੱਡ ਛੱਡ ਰਹੇ ਹਾਂ?
ਦੇਖੋ ਜੀ, ਇਹ ਬੜੀਆਂ ਗੱਲਾਂ ਚੱਲਦੀਆਂ ਨੇ ਜੀ ਵੀ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਪਰ ਇਹ ਜਿਹੜੀ ਮਾਈਗ੍ਰੇਸ਼ਨ ਆ, ਇਹ ਚੱਲਦੀ ਰਹਿੰਦੀ ਆ। ਮਾਈਗ੍ਰੇਸ਼ਨ ਨੂੰ ਕੋਈ ਰੋਕ ਨਹੀਂ ਸਕਦਾ। ਆਪਾਂ ਅਮਰੀਕਾ ਕੈਨੇਡਾ ਨੂੰ ਭੱਜੇ ਜਾਂਦੇ ਹਾਂ, ਯੂਪੀ ਬਿਹਾਰ ਦੇ ਲੋਕ ਪੰਜਾਬ ਨੂੰ ਆ ਰਹੇ ਨੇ, ਪਰ ਕਿਸੇ ਵੇਲੇ ਆਪਾਂ ਵੀ ਪੰਜਾਬ ਦੇ ਵਿੱਚ ਆਏ ਸੀ। ਇਹ ਮਾਈਗ੍ਰੇਸ਼ਨ ਨੇ ਚੱਲੀ ਜਾਣਾ, ਜਿੱਥੇ ਰੁਜ਼ਗਾਰ ਹੋਊਗਾ ਬੰਦੇ ਨੇ ਉੱਧਰ ਨੂੰ ਭੱਜਣਾ। ਪਰ ਇਹ ਆਪਾਂ ਦੇਖਣਾ, ਜੇ ਆਪਣਾ ਅੱਜ ਆਪਾਂ ਜਾਂਦੇ ਹਾਂ ਕੈਨੇਡਾ ਨੂੰ, ਉਹ ਤਾਂ ਹੀ ਆਪਾਂ ਨੂੰ ਉੱਥੇ ਕੰਮ ਮਿਲਦਾ ਜੇ ਉੱਥੇ ਮਜ਼ਦੂਰੀ ਆਪਾਂ ਸਸਤੀ ਕਰਦੇ ਹਾਂ। ਇਹ ਯੂਪੀ ਬਿਹਾਰ ਦੇ ਲੋਕ ਨੇ ਇੱਧਰ ਆ ਕੇ ਮਜ਼ਦੂਰੀ ਸਸਤੀ ਕਰਦੇ ਨੇ। ਜੇ ਆਪਾਂ ਹੀ ਆਪਦੀ ਕਿਰਤ ਨੂੰ ਸਾਂਭ ਲਈਏ, ਆਪਦੇ ਕਿੱਤੇ ਨੂੰ ਸਾਂਭ ਲਈਏ, ਆਪਾਂ ਆਪਦਾ ਕੰਮ ਹੱਥੀਂ ਕਰੀਏ, ਫਿਰ ਕਿਉਂ ਕੋਈ ਆਪਣੇ ਆ ਕੇ ਕੰਮਾਂ ਦੇ ਧੰਦਿਆਂ ਦੇ ਵਿੱਚ ਆਪਾਂ ਆਪਣੇ ਸਾਂਭੂਗਾ ਉਹ? ਉਦੋਂ ਪਹਿਲਾਂ ਆਪਾਂ ਆਪਦੇ ਕਿੱਤੇ ਨੂੰ ਸਾਂਭੀਏ, ਆਪਾਂ ਆਪਾਂ ਆਪਦੀ ਖੇਤੀ ਨੂੰ ਸਾਂਭੀਏ, ਆਪਾਂ ਆਪਦੀ ਵਿਰਾਸਤ ਨੂੰ ਸਾਂਭੀਏ, ਆਪਾਂ ਆਪਦੇ ਸੱਭਿਆਚਾਰ ਨੂੰ ਸਾਂਭੀਏ। ਆਪਾਂ ਆਪਦੀ ਵਿਰਾਸਤ ਦੇ ਨਾਲ ਬਾਬੇ ਨਾਨਕ ਨੇ ਜਿਹੜੀ ਆਪਾਂ ਨੂੰ ਦਿੱਤੀ ਆ, ਕਿਰਤ ਕਰੋ ਵੰਡ ਛਕੋ ਅਤੇ ਨਾਮ ਜਪੋ ਦੀ, ਉਹ ਫਲਸਫੇ ਦੇ ਉੱਪਰ ਆਪਾਂ ਪਹਿਰਾ ਦਿੰਦੇ ਰਹੀਏ ਤਾਂ ਆਪਾਂ ਪੰਜਾਬ ਨੂੰ ਲੰਬੇ ਸਮੇਂ ਤੱਕ ਬਚਾ ਕੇ ਰੱਖ ਸਕਦੇ ਹਾਂ ਆਪਾਂ।
ਇਹ ਸਾਡੇ ਨਾਲ ਤਰਨਪ੍ਰੀਤ ਜੀ ਡਕੌਂਦਾ, ਇਹਨਾਂ ਦੀ ਯੂਨੀਅਨ ਆ ਅਤੇ ਵੇਰਕਾ ਦੇ ਵਿੱਚ ਐਸੇ ਸੈਕਟਰੀ ਵੀ ਕੰਮ ਕਰਦੇ ਨੇ। ਇਹਨਾਂ ਨੇ ਵੇਰਕਾ ਦੀਆਂ ਕੁਛ ਆਪਣੀਆਂ ਜਿਹੜੀਆਂ ਦੀਆਂ ਸਮੱਸਿਆਵਾਂ ਸੀ ਉਹਨਾਂ ਤੋਂ ਚਾਨਣਾ ਪਾਇਆ ਅਤੇ ਵੇਰਕਾ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਬਾਖੂਬੀ ਚਾਨਣਾ ਪਾਇਆ ਅਤੇ ਕਿਸਾਨਾਂ ਦੇ ਨਾਲ ਜਿਹੜੀਆਂ ਕਿਸਾਨਾਂ ਨੂੰ, ਨੌਜਵਾਨਾਂ ਨੂੰ ਅਤੇ ਸਮੱਸਿਆਵਾਂ ਆ ਰਹੀਆਂ ਨੇ, ਦੁੱਧ ਉਤਪਾਦਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਅਤੇ ਜਿਹੜੇ ਸਾਡੇ ਸਹਾਇਕ ਧੰਦੇ ਨੇ ਅਤੇ ਉਹਨਾਂ ਦੇ ਨਾਲ ਜੁੜਨ ਲਈ ਵੀ ਨੌਜਵਾਨਾਂ ਨੂੰ ਇਹਨਾਂ ਨੇ ਅੱਜ ਜਾਗਰੂਕ ਕੀਤਾ। ਅਤੇ ਅਸੀਂ ਇਹਨਾਂ ਦਾ Desh Duniya ਚੈਨਲ ਵੱਲੋਂ ਅਤੇ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇਹਨਾਂ ਨੇ ਆਪਣਾ ਸੀ ਕੀਮਤੀ ਸਮਾਂ ਮਤਲਬ ਸਾਡੇ ਸਾਰੇ ਦਰਸ਼ਕਾਂ ਨੂੰ ਦਿੱਤਾ, ਸਾਡੇ ਸੁਣਨ ਵਾਲਿਆਂ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।